कराकारा <laughs> कराचे जय भीम आजादी आजादी Cebim, cebim! आजादी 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 ਆਜ਼ਾਦੀ ਮਰੂਵਾਸੇ ਆਜ਼ਾਦੀ ਮਰੂਵਾਸੇ ਆਜ਼ਾਦੀ ਪੂਜਨੀਤਸੇ ਆਜ਼ਾਦੀ ਫੈਦਮਾਲਸੇ ਆਜ਼ਾਦੀ ਮਰੂਵਾ आजादी मरुवास से आजादी और शिक्षा से आजादी आज़ादी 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 मरुवास से आजादी और एहसास से आजादी और एहसास से आजादी मरुवास से आजादी मरुवास से आजादी मरुवास से आजादी बाबा पोस्टर जिंदाबाद जय भीम जय संविधान जय भीम जय संविधान जय भीम जय संविधान जय भीम

ਮੌਜੂਨ ਚੇਤਰਾ ਮਾਰਚ ਨਿਕਾਲਿਆ ਗਿਆ ਜੀ ਕੱਚੇ ਸਫਾਈ ਸੇਵਕ ਮਜ਼ਦੂਰ ਆਲ ਕਰੋਸ ਸੂਬਾ ਪੰਜਾਬ ਚ ਜਿਸ ਡਿਪਾਰਟਮੈਂਟਾਂ ਚ ਜਿੱਥੇ ਜਿੱਥੇ ਕੰਮ ਕਰ ਰਹੇ ਆ ਉਹਨਾਂ ਦੀ ਇੱਕ ਡਿਮਾਂਡ ਰੱਖੀ ਜਾ ਰਹੀ ਹੈ ਕਈ ਸਾਲਾਂ ਤੋਂ ਕਿ 800 ਰੁਪਏ ਦੀ ਹਾੜੀ ਨਿਸ਼ਚਿਤ ਕੀਤੀ ਜਾਵੇ ਅੱਜ ਉਹਦੇ ਸੰਦਰਭ ਦੇ ਵਿੱਚ ਪੰਡਾਰੀ ਪੁਲ ਤੋਂ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਫੀਮ ਐਕਸ਼ਨ ਕਮੇਟੀ ਦੇ ਕੱਚੇ ਸਫਾਈ ਸੇਵਕਾਂ ਦੀ ਸੜਕ ਤੇ ਉਤਰੇ ਨੇ ਔਰ ਸਰਕਾਰ ਕੋਲੋ ਇਹੀ ਡਿਮਾਂਡ ਹੈ ਕਿ 5 ਮਾਰਚ ਨੂੰ ਜਦੋਂ ਬਜਟ ਰੱਖਿਆ ਜਾਵੇ ਕੱਚੇ ਸਫਾਈ ਸੇਵਕਾਂ ਦੀ 800 ਰੁਪਿਆ ਦੀ ਹਾੜੀ ਕੀਤੀ ਜਾਵੇ ਮਹਿੰਗਾਈ ਦਰ ਜਦੋਂ ਇੰਨੀ ਵੱਧ ਚੁੱਕੀ ਆ ਮਜ਼ਦੂਰਾਂ ਦੀ ਜ਼ਿੰਦਗੀ ਜਿਹੜੀ ਆ ਉਹ ਬੱਤਰ ਹਾਲਾਤਾਂ ਚ ਹੈਗੀ ਆ ਮਜ਼ਦੂਰ ਮਜਬੂਰ ਕੀਤੇ ਜਾ ਰਹੇ ਆ ਉਹਦੇ ਲਈ ਅੱਜ ਸੜਕ ਤੇ ਆਏ ਆ ਜੀ ਕਾਫੀ ਦੇਰ ਤੋਂ ਸੰਘਰਸ਼ ਚੱਲ ਰਿਹਾ ਪਰ ਕੋਈ ਅੱਗੇ ਨਹੀਂ ਵੱਧ ਰਹੀ ਇਸਕੀਮ ਨੋ ਰਾਈਟਸ ਨੋ ਵੋਟ ਇਫ ਨੋ ਰਾਈਟਸ ਦੈਨ ਨੋ ਵੋਟ ਜੇ ਹੱਕ ਨਹੀਂ ਮਿਲਣਗੇ ਤੇ ਵੋਟ ਵੀ ਨਹੀਂ ਮਿਲਣਗੇ ਝਾੜੂ ਦਾ ਚੌਂ ਨਿਸ਼ਾਨ ਰੱਖ ਕੇ ਇਹ ਸਾਡੇ ਸੰਵਿਧਾਨਿਕ ਕੱਕਾ ਦੇ ਉੱਤੇ ਝਾੜੂ ਮਾਰ ਰਹੇ ਨੇ ਕੱਚੇ ਜ਼ਵਾਈ ਜੇਵਕਾਂ ਨੂੰ ਕੰਨਲਾ ਲਾਇਆ ਗਿਆ ਅਸੀਂ ਬੱਚਿਆਂ ਦੇ ਵਿੱਚ ਪਿਆ ਦੇ ਡਾਕੇ ਪੈ ਰਹੇ ਆ ਐਸੀ ਜਾੜੀ ਜੜੀ ਪੇਟ ਤੇ ਨਿਆਂ ਨਹੀਂ ਮਿਲਿਆ ਜੇ 15 ਦਿਨਾਂ ਤੱਕ 15 ਮਾਰਚ ਤੱਕ ਨਹੀਂ ਜਿਆਦਾ ਕੋਈ ਹੱਲ ਨਿਕਲਦਾ ਤੇ ਆਪਣੀ ਜਥੇਬੰਦੀ ਦੇ ਨਾਲ ਮੈਂ ਅਮਰਨ ਅੰਛਣ ਜੀ ਨੂੰ ਪੋਕਰ ਧਾਲ ਕਹਿੰਦੇ ਆ ਔਰ ਸਹੀ ਪੋਕਰ ਧਾਲ ਜਿਹੜੀ ਬਜਟ ਆਏਗਾ ਵੀ ਉਹਦੇ ਚ ਢਾਡਾ ਹੋਏਗੀ ਨਾ ਦਮਾਨ ਤੋਂ ਆਸ ਨਹੀਂ ਹੈਗੀ ਫਰਿਆਦ ਕਰ ਸਕਦੇ ਆ ਕੁਰਸੀ ਹਲਾ ਸਕਦੇ ਆ ਬਹੁਜਨ ਕੁਰਸੀ ਹਲਾਣ ਲਈ ਆਇਆ ਔਰ ਪਰ ਬਹੁਜਨ ਦਾ ਇਹ ਕਹਿਣਾ ਹੈ ਕਿ ਸੱਤਾ ਸੰਪਤੀ ਸਨਮਾਨ ਜ਼ਮੀਨ ਬਜਟ ਚ ਢਾਡਾ ਨਹੀਂ ਆਉਂਦਾ ਤੇ ਫਿਰ ਕੀ ਅੱਛਾ ਲੋਕ ਸਭਾ ਇਲੈਕਸ਼ਨ ਦੇ ਵਿੱਚ ਝਾੜੂ ਸਰਕਾਰ ਲਈ ਕੇਜਰੀਵਾਲ ਦੀ ਸਰਕਾਰ ਲਈ ਦਰਵਾਜ਼ੇ ਪੂਰੀ ਤਰ੍ਹਾਂ ਬੰਦ ਹੋਣਗੇ ਮਾਨ ਸਰਕਾਰ ਲਈ ਦਰਵਾਜ਼ੇ ਬੰਦ ਹੋਣਗੇ ਐਸੀ ਸਮਾਜਦਾਰ ਪਾਲ ਚੀਮਾ ਖਜ਼ਾਨਾ ਮੰਤਰੀ ਪੀਪਾ ਖਾਲੀ ਹੈ ਪਿਛਲੇ ਪੀਪੇ ਮੰਤਰੀ ਵਾਂਗੀ ਫਿਰ 15 ਦਿਨਾਂ ਬਾਅਦ ਭੋਖੜ ਤਾਲ ਹੈ ਜਬਾਬ ਸਾਹਿਬ ਦੱਸਦੇ ਆ ਔਰ ਇਸ ਭੋਖੜ ਤਾਲ ਨੂੰ ਮੈਨੂੰ ਪੂਰੀ ਤਰ੍ਹਾਂ ਪਤਾ ਹੈਗਾ ਕਿ ਦੂਜੇ ਜ਼ਿਲ੍ਹਿਆਂ ਚ ਵੀ ਪਰਵਾਸਾਤ ਮਿਲੇਗਾ ਇਥੇ ਫਰੋਹੀਪੁਰ ਦੀਆਂ ਟੀਮਾਂ ਦੇਖੀਆਂ ਉਹ ਵੀ ਸਾਥੀ ਆਏ ਨੇ ਪਰ ਮਜ਼ਦੂਰ ਦਾ ਹੱਕ ਹੈਗਾ 800 ਰੁਪਿਆ ਦਿਹਾੜੀ ਤਾਂ ਕਿ ਇੱਕ ਚੰਗੀ ਜ਼ਿੰਦਗੀ ਜੀ ਸਕੇ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਸਕੇ ਇੱਕ ਚੰਗਾ ਪੋਸ਼ਟਿਕ ਭੋਜਨ ਆਪਣੇ ਬੱਚਿਆਂ ਨੂੰ ਦੇ ਸਕੇ ਪੈਣਾ ਜਿਹੜੀਆਂ ਖਾਸ ਤੌਰ ਤੇ ਖੇਤ ਮਜ਼ਦੂਰ ਇਹਦੇ ਵਿੱਚ ਵੱਡੀ ਗੱਲ ਇਹ ਰੱਖਾਂਗਾ ਜਿਹੜੇ ਕਿਸਾਨ ਐਮਐਸਪੀ ਲੈਣਗੇ ਜਿਹੜੇ ਉਸ ਐਮਐਸਪੀ ਸੀ2 50% ਕੰਪਰੀহেনਸਿਵ ਕੋਸਟ ਜਿਹਨੂੰ ਕਹਿੰਦੇ 50% ਲਾਭ ਲੱਭ ਰਿਹਾ ਉਸ 50% ਲਾਭ ਦੇ ਨਾਲ ਲੇਬਰ ਕੋਸਟ ਵੀ ਹੈਗੀ ਸੀ2 'ਚ ਉਹ ਸੀ2 ਦੀ ਲੇਬਰ ਕੋਸਟ ਕੌਣ ਤੈਅ ਕਰੇਗਾ ਖੇਤ ਮਜ਼ਦੂਰ ਪੈਣਾ ਨੂੰ ਕਦੋਂ ਹੱਕ ਮਿਲਣਗੇ ਕਦੋਂ ਤੱਕ ਮਟਰਾਂ ਦੀਆਂ ਛਿਲੜਾਂ ਦੇ ਇੱਕੇ ਤੌਰਤਾ ਜਾਏਗਾ ਤਾਂ ਕਿ ਉਹਨਾਂ ਨੂੰ ਸ਼ਹਿਰ ਕੰਮ ਆਈਆ ਪੈਣਾ ਦੇ ਤੌਰ ਤੇ ਕ ਖੇਤ ਮਜ਼ਦੂਰਾਂ ਨੂੰ ਵੀ ਇਹੀ ਕਵਾਂਗੇ ਉਹਨਾਂ ਹੱਕਾਂ ਲਈ ਆਪਾਂ ਨਾਲ ਖੜੇ ਆਂ ਔਰ ਜਿੱਥੇ ਜਿੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਚੱਲ ਰਿਹਾ ਮਾਲਵੇ ਦੇ ਵਿੱਚ ਉੱਥੇ ਵੀ ਨਾਲ ਖੜੇ ਆਂ ਅੱਜ ਮਾਰਚ ਕਿਹੜੇ ਕਿਹੜੇ ਪਾਰਟੀਾਂ ਦੇ ਨਾਲ ਸਾਥ ਵਾਲਮੀਕੀ ਰੰਗਰੇਟਾ ਸ਼ਕਤੀ ਮੰਚ ਟੀਮ ਐਕਸ਼ਨ ਕਮੇਟੀ ਫਿਰੋਜ਼ਪੁਰ ਤੋਂ ਆਦਰਸ਼ ਦੇ ਪਰਿਵਾਰ ਹਮੇਸ਼ਾ ਹੀ ਐਕਟਿਵ ਰਹੇ ਆ ਇਹ ਸਾਰੇ ਸਮੂਹ ਅੱਜ ਔਰ ਸਬਰਵਾਲ ਸਾਹਿਬ ਅੱਜ ਸਾਰੇ ਇਕੱਠੇ ਹੋਏ ਆਂ ਅੱਜ ਕੱਲ ਤੇ ਨੌਜਵਾਨ ਜੂਠਿਆ ਜਾਂ ਸਮਾਜ ਦੇ ਤੋਂ ਹੌਕਾ ਦੇਣ ਦਾ ਜ਼ਿਆਦਾ ਉਹਨਾਂ ਨੂੰ ਕੀ ਸੰਦੇਸ਼ ਹੈ ਅ ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਜੀ ਕਿ ਆਪਣੇ ਹੱਕਾਂ ਲਈ ਸੜਕ ਤੇ ਉਤਰੀਏ ਕਿਤੇ ਨਾ ਕਿਤੇ ਆਪਾਂ ਸਾਥ ਦਈਏ ਪੰਜਾਬੀਅਤ ਦੇ ਤੌਰ ਤੇ ਲੜੀਏ ਬਹੁਜਨ ਸਮਾਜ ਵੀ ਪੰਜਾਬ ਦਾ ਹਿੱਸਾ ਹੈਗਾ ਜਿੱਥੇ ਹਰ ਕੋਈ ਆਪਣੀ ਭੋਖੜਤਾਲ ਕਰ ਰਿਹਾ ਐਜੀਟੇਸ਼ਨ ਕਰ ਰਿਹਾ ਉਹ ਵੀ ਉਹਨਾਂ ਦਾ ਸਵਿਧਾਨੀਕ ਹੱਕ ਹੈਗਾ ਪਰ ਮੇਰੀ ਕੌਮ ਦਾ ਵੀ ਕੋਈ ਸਵਿਧਾਨੀਕ ਹੱਕ ਹੈਗੇ ਆ ਜਿਹੜੇ 75 ਸਾਲ ਤੋਂ ਮਾਰੇ ਗਏ ਆ ਐਸੀ ਸਮਾਜ ਦੀ ਇੱਕ ਤਿਹਾਈ ਜ਼ਮੀਨ ਅੱਜ ਵੀ ਨਹੀਂ ਮਿਲੀ ਉਹ ਜ਼ਮੀਨ ਵੀ ਆਪਾਂ ਲਵਾਂਗੇ ਸੱਤਾ ਵੀ ਆਪਾਂ ਲਵਾਂਗੇ ਔਰ ਸਨਮਾਨ ਵੀ ਲਵਾਂਗੇ ਮੈਂ ਸ਼ਾਮਲਾਲ ਪੰਗੀ ਸਪਾਈ ਆਦੀ ਦਰਨ ਸਮਾਜ ਸਰਪ੍ਰਸਤ ਐਕਸ਼ਨ ਕਮੇਟੀ ਪੰਜਾਬ ਅੰਬੇਡਕਰ ਅਧਿਕਾਰ ਸੰਘਰਸ਼ ਕਮੇਟੀ ਤੋਂ ਪੰਜਾਬ ਪ੍ਰਧਾਨ ਔਰ ਰਜਵਸ਼ਨ ਚੋਰ ਫੜੋ ਪੱਕਾ ਮੋਰਚਾ ਤੋਂ ਮੈਂ ਕੋਰ ਕਮੇਟੀ ਦਾ ਮੈਂਬਰ ਹਾਂ ਔਰ ਅੱਜ ਨਤੀਸ਼ ਭੀਮ ਜੀ ਨੇ ਮਜ਼ਦੂਰਾਂ ਦੇ ਹੱਕਾਂ ਦੇ ਲਈ ਸਫਾਈ ਕਰਮਚਾਰੀਆਂ ਦੇ ਤਨਖਾਹ ਦੇ ਲਈ ਜਿਹੜਾ ਅੱਜ ਦਾ ਭੰਡਾਰੀ ਪੁਲ ਤੇ ਇੱਕ ਰੈਲੀ ਰੱਖੀ ਸੀਗੀ ਔਰ ਉਸ ਰੈਲੀ ਦੇ ਵਿੱਚ ਸਾਰੇ ਹੀ ਅੰਮ੍ਰਿਤਸਰ ਤੋਂ ਔਰ ਅਲੱਗ-ਅਲੱਗ ਸ਼ਹਿਰਾਂ ਤੋਂ ਜਿੰਨੇ ਵੀ ਸੰਗਠਨ ਦੇ ਲੋਕ ਪਹੁੰਚੇ ਆ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਵਿਸ਼ੇਸ਼ ਤੌਰ ਤੇ ਨਤੀਸ਼ ਭੀਮ ਜੀ ਦਾ ਧੰਨਵਾਦ ਜਿਨ੍ਹਾਂ ਨੇ ਇਸ ਰੈਲੀ ਦੇ ਵਿੱਚ ਸਾਡੇ ਹੱਕਾਂ ਦੀ ਲੜਾਈ ਦੇ ਲਈ ਸਾਨੂੰ ਫਿਰੋਜ਼ਪੁਰ ਤੋਂ ਵਿਸ਼ੇਸ਼ ਤੌਰ ਤੇ ਬੁਲਾਇਆ ਇਸ ਕਰਕੇ ਨतीशਪ੍ਰੀਮ ਜੀ ਦਾ ਧੰਨਵਾਦ ਅੱਜ ਜਿਹੜਾ ਰੋਲ ਕੰਡੀਸ਼ਨ ਕਾਦੀ ਕਿਲੋ ਕਿਤਨਾ ਕਿ ਕਾਰਸਨ ਕਿਹੜੀਆਂ ਮਗਾਸ਼ੀ ਅੱਜ ਦਾ ਜਿਹੜਾ ਇਹ ਰੈਲੀ ਕੀਤੀ ਆ ਮਜ਼ਦੂਰਾਂ ਦੇ ਹੱਕ ਦੇ ਲਈ ਸਫਾਈ ਕਰਮਚਾਰੀਆਂ ਦੇ ਹੱਕ ਦੇ ਲਈ ਤਾਂ ਕਿ ਜਿਹੜੀ ਚਾਹੇ ਅੱਜ ਦੀ ਗਵਰਨਮੈਂਟ ਹੋਵੇ ਚਾਹੇ ਪਹਿਲਾਂ ਦੀਆਂ ਗਵਰਨਮੈਂਟਾਂ ਨੇ ਕਿਸੇ ਵੀ ਗਵਰਨਮੈਂਟ ਨੇ ਕਦੀ ਵੀ ਮਜ਼ਦੂਰ ਦੇ ਲਈ ਜਾਂ ਸਫਾਈ ਕਰਮਚਾਰੀਆਂ ਦੇ ਲਈ ਕੋਈ ਵਧੀਆ ਸੋਚ ਨਹੀਂ ਰੱਖੀ ਹਮੇਸ਼ਾ ਹੀ ਇਹਨਾਂ ਲੋਕਾਂ ਨੂੰ ਲਤਾੜਿਆ ਜਾਂਦਾ ਆ ਔਰ ਇੱਕ ਵੱਡੀ ਉਦਾਹਰਨ ਹੈਗਾ ਕਿਸਾਨ ਅੰਦੋਲਨ ਕਿਸਾਨ ਅੰਦੋਲਨ ਦੇ ਵਿੱਚ ਕਿਨਾਰਾ ਲੱਗਾ ਸੀਗਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਪਰ ਲੇਕਿਨ ਕਿਸਾਨ ਜਦੋਂ ਕੋਈ ਅੰਦੋਲਨ ਕਰਦੇ ਆ ਉਹ ਤਾਂ ਮਜ਼ਦੂਰਾਂ ਨੂੰ ਆਪਣੇ ਨਾਲ ਰੱਖਦੇ ਆ ਔਰ ਇੱਕ ਉਹਨਾਂ ਦੇ ਨਾਲ ਆਪਦਾ ਨਾਰਾ ਲਾ ਕੇ ਇੱਕ ਨਾਰਾ ਜੋੜ ਕੇ ਕਿ ਜਿਹੜਾ ਕਿਸਾਨ ਤੇ ਮਜ਼ਦੂਰ ਹੈ ਇਹਨਾਂ ਦੀ ਏਕਤਾ ਦਾ ਸਬੂਤ ਦੇ ਕੇ ਆਪਣੀ ਲੜਾਈ ਤਾਂ ਲੜ ਲੈਂਦਾ ਤੇ ਜਿੱਤ ਵੀ ਲੈਂਦਾ ਆ ਸਾਡੀ ਬਦੌਲਤ ਪਰ ਲੇਕਿਨ ਜਦੋਂ ਮਜ਼ਦੂਰ ਦੀ ਗੱਲ ਆਂਦੀ ਆ ਉਦੋਂ ਸਾਡੇ ਤੋਂ ਭੱਜ ਜਾਂਦਾ ਆ ਹੁਣ ਕਣਕ ਦੀ ਕਟਾਈ ਹੋਣੀ ਆ ਔਰ ਉਸ ਤੋਂ ਬਾਅਦ ਝੋਨੇ ਦਾ ਸੀਜ਼ਨ ਆਣਾ ਆ ਚੋਨਾ ਲਗਣਾ ਪਰ ਜਦੋਂ ਮਜ਼ਦੂਰ ਨੇ ਕਿਸਾਨਾਂ ਤੋਂ ਹੀ ਆਪਣਾ ਹੱਕ ਮੰਗਣਾ ਹੈ ਤੇ ਫਿਰ ਉਹਨਾਂ ਨੇ ਮਜ਼ਦੂਰਾਂ ਨੂੰ ਆਪਣੇ ਘਰਾਂ ਦੇ ਵਿੱਚੋਂ ਆਪਣੇ ਖੇਤਾਂ 'ਚੋਂ ਭਜਾਣਾ ਹੈ ਔਰ ਇੱਥੇ ਤੱਕ ਕਿ ਮਜ਼ਦੂਰਾਂ ਦੇ ਨਾਲ ਇੰਨਾ ਕਿ ਧੋਖਾ ਕਰਦੇ ਨੇ ਕਿ ਫਿਰ ਯੂਪੀ ਬਿਹਾਰ ਦੇ ਇਹਨਾਂ ਨੂੰ ਭਈਏ ਯਾਦ ਆ ਜਾਂਦੇ ਹੈ ਤੇ ਜਦੋਂ ਹੁਣ ਯੂਪੀ ਬਿਹਾਰ ਦੇ ਭਈਏ ਕਿਸਾਨਾਂ ਦੇ ਉੱਤੇ ਜਾਂ ਉਹਨਾਂ ਦੀ ਜਿਹੜੀ ਕਾਸਟ ਆ ਉਹਨਾਂ ਦੇ ਉੱਤੇ ਜਦੋਂ ਹੁਣ ਆਪਣਾ ਰੋਜ਼ ਮੰਗਦੇ ਆ ਤੇ ਹੁਣ ਇਹਨਾਂ ਨੂੰ ਯਾਦ ਆ ਜਾਂਦਾ ਨਹੀਂ ਯਾਰ ਜਿਹੜੇ ਯੂਪੀ ਬਿਹਾਰ ਵਾਲੇ ਨੇ ਇਹਨਾਂ ਨੂੰ ਬਾਹਰ ਕੱਢੋ ਤੇ ਜਿਹੜਾ ਪੰਜਾਬ ਦਾ ਮਜ਼ਦੂਰ ਹੈ ਇਹਨਾਂ ਨੂੰ ਆਪਣੇ ਹੱਕ 'ਚ ਰੱਖੋ ਕਿਉਂਕਿ ਲੜਾਈ ਜਿੱਤਣ ਵਾਸਤੇ ਉਹਨਾਂ ਨੂੰ ਪੰਜਾਬ ਦੇ ਮਜ਼ਦੂਰ ਦੀ ਲੋੜ ਪੈਂਦੀ ਹੈ। ਮੋਹਨ ਸੱਬਰਵਾਲ ਟਾਂਡਾ ਸਮਾਜ ਸੇਵੀ ਇੱਕ ਰਾਜਨੀਤਿਕ ਪਾਰਟੀ ਜਿਹੜੀ ਬਾਬਾ ਸਾਹਿਬ ਭੀਮਰਾਓ ਉਮੀਦਵਾਰ ਜੀ ਦੇ ਪੋਤੇ ਸਾਹ ਚਲਾਉਂਦੇ ਆ ਆਨੰਦ ਰਾਜ ਜੀ ਉਹਨਾਂ ਦਾ ਮੈਂ ਪੰਜਾਬ ਦਾ ਪ੍ਰਬੰਧਕ ਆ ਦੇਖ ਦੇ ਮੇਰੇ ਅੰਦਰ ਚ ਪੰਜਾਬ ਦਾ ਸਾਰਾ ਮੂਵਮੈਂਟ ਆ ਆਪਾਂ ਦੇਖਦੇ ਅੱਜ ਇੱਥੇ ਆਉਣ ਦਾ ਮਕਸਦ ਹੈ ਕਿ ਜਿਹੜੇ ਮਜ਼ਦੂਰ ਆ ਜਿਹੜੇ ਸਫਾਈ ਕਰਮਚਾਰੀ ਆ ਟੋਟਲ ਮਜ਼ਦੂਰ ਆ ਜਿੰਨੇ ਵੀ ਚਾਹੇ ਕਿਸੇ ਕਿਤੇ ਵੀ ਸਰਵਿਸ ਕਰਦੇ ਉਹਨਾਂ ਨੂੰ ਘੱਟ ਤੋਂ ਘੱਟ 15000 ਰੁਪਏ ਤੋਂ ਥੱਲੇ ਭਾਈ ਉਹਦਾ ਗੁਜ਼ਾਰਾ ਹੈ ਨਹੀਂ ਜਦ ਅੱਜ ਦੀ ਮਹਿੰਗਾਈ ਨੂੰ ਦੇਖ ਕੇ ਲੇਕਿਨ ਸਰਕਾਰਾਂ ਸੁੱਤੀਆਂ ਪਈਆਂ ਸਾਡੇ ਲੋਕ ਸੁੱਤੇ ਪੈ ਬਾਬਾ ਸਾਹਿਬ ਪੀਮਰਾਵ ਉਮੀਦਵਾਰ ਜੀ ਮਿਸ਼ਨ ਜਿੱਥੇ ਛੱਡ ਕੇ ਗਿਆ ਸੀ ਅੱਜ ਉੱਥੇ ਦਾ ਉੱਥੇ ਆ ਨਾ ਤਾਂ ਗਰੀਬ ਦੀ 76 ਸਾਲਾਂ ਚ ਕਿਸੇ ਸਰਕਾਰ ਨੇ ਕਿਸੇ ਪਾਰਟੀ ਨੇ ਆਹ ਫੜੀ ਤੇ ਮੈਂ ਗਰੀਬ ਆਵਾਂ ਨੂੰ ਐਲਾਨ ਕਰਦਾ ਆ ਬੇਨਤੀ ਕਰਦਾ ਆ ਇਹਨਾਂ ਦੇ ਹੱਥ ਜੋੜ ਕੇ ਪੈਰੀਂ ਪੈ ਕੇ ਇੱਕ ਵੋਟ ਤੁਹਾਡੀ ਆ ਤੇ ਰਾਜ ਦੂਸਰਾ ਕਰਦਾ ਵੋਟ ਜਿੰਨਾ ਚ ਤੁਸੀਂ ਨਹੀਂ ਪਾਉਂਗੇ ਕੋਈ ਇੱਥੇ ਕੌਂਸਲਰ ਵੀ ਨਹੀਂ ਬਣ ਸਕਦਾ ਤੇ ਤੁਹਾਡੇ ਤੋਂ ਏਡੀ ਵੱਡੀ ਬਾਬਾ ਸਾਹਿਬ ਭੀਮਰਾਓ ਉਮੀਦਵਾਰ ਜੀ ਨੇ ਤੁਹਾਨੂੰ ਸ਼ਕਤੀ ਦਿੱਤੀ ਆ ਲੇਕਿਨ ਉਹ ਸ਼ਕਤੀ ਦਾ ਅੱਜ ਤੱਕ ਜਿਹੜੇ ਸ਼ਰਾਤ ਦੀ ਅੰਸਰ ਉਹਦਾ ਫਾਇਦਾ ਲੈਂਦੇ ਰਹਿ ਤੁਹਾਨੂੰ 1 ਰੁਪਏ ਦਾ ਫਾਇਦਾ ਨਹੀਂ ਹੋਇਆ ਭਾਈ ਜੇ ਤੁਸੀਂ ਅੱਜ ਵੀ ਐਸ ਸੀ ਸਮਾਜ ਦੇ ਉਸ ਲੀਡਰ ਦੀ ਨਾਲ ਚੱਲੋ ਜਿਹੜਾ ਸਚਾਈ ਨਾਲ ਇਮਾਨਦਾਰੀ ਨਾਲ ਤੇ ਹਰ ਪ੍ਰਕਾਰੋਂ ਬਿਲਕੁਲ ਸਹੀ ਆ ਇਹ ਨਿਕਾ ਵੀ ਉਹ ਆਪ ਵੀ ਉਸ ਕੈਟਾਗਰੀ ਚ ਆਉਂਦਾ ਹੋਵੇ ਮੈਂ ਸਾਰੇ ਗਰੀਬ ਪਰਵਾਹਾਂ ਨੂੰ ਕਹਿੰਦਾ ਆ ਭੈਣਾਂ ਨੂੰ ਕਹਿੰਦਾ ਭਈ ਆਉਣ ਵਾਲੀਆਂ نسلਾਂ ਨੂੰ ਜੇ ਬਚਾਉਣਾ ਆ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਾਡੀ ਬਾਬਾ ਸਾਹਿਬ ਸਾਡੀ ਆਵਾਜ਼ ਤਾਂ ਤੁਸੀਂ ਸੁਣਦੇ ਆ ਲੇਕਿਨ ਇਹ ਜਿਹੜੀ ਆਵਾਜ਼ ਆ ਬਾਬਾ ਸਾਹਿਬ ਭੀਮਰਾਓ ਉਬੇਦਗਰਦੀ ਦੀ ਆਵਾਜ਼ ਆ ਉਹਨੂੰ ਪਛਾਣੋ ਆਪਣੇ ਹੱਕ ਜਿਹੜੇ ਗਵਾਚੇ ਆ ਉਹਨਾਂ ਨੂੰ ਆਪਾਂ ਲੈਣ ਲਈ ਇੱਕ ਜੁੱਟ ਹੋ ਕੇ ਜੰਗ ਲੜੀਏ ਜੈ ਭੀਮ ਜੈ ਸੰਵਿਧਾਨ ਚੈਨ ਪੰਜਾਬੀ ਨੂੰ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰਿਓ